ਜਮਨਾ ਕਿਨਾਰੇ ਇੱਕ ਹੋਰ ਅਸਚਰਜ ਘਟਨਾ ਵੀ ਹੋਈ ਜੋ ਗੁਰੂ ਨਾਲ ਸਿੱਖੀ ਪਿਆਰ ਦੀ ਅਮਿਟ ਨਿਸ਼ਾਨੀ ਬਣ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਬਹੁਤ ਸਾਰੇ DM ਭੇਜੇ, ਮੇਲਸ ਕੀਤੀਆਂ ਤੇ ਅੱਜ ਸੰਜੋਗ ਬਣਿਆ ਤੇ ਇੱਕ ਬੜੀ ਦਿਲਚਸਪ ਵਾਕਿਆ ਪੜ੍ਹਨ ਨੂੰ ਮਿਲਿਆ ਇਤਿਹਾਸ ਫਰੋਲਦੇ। ਵਾਕਿਆ ਪਾਉਂਟਾ ਸਾਹਿਬ ਸ਼ਹਿਰ ਦਾ। ਆਪ ਤੁਸੀਂ ਜਾਣੂ ਹੋ, ਪੂਰੇ ਸੰਸਾਰ ਵਿੱਚ ਪਾਉਂਟਾ ਸਾਹਿਬ ਦੀ ਮਹੱਤਤਾ ਵਿਲੱਖਣ ਹੈ, ਕਿਉਂਕਿ ਪਾਉਂਟਾ ਸਾਹਿਬ ਹੀ ਇੱਕੋ ਇੱਕ ਅਜਿਹਾ ਸ਼ਹਿਰ ਹੈ ਜਿਸ ਦੀ ਨੀਂਹ ਪੱਥਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਰੱਖੀ ਸੀ ਅਤੇ ਇਸ ਦਾ ਨਾਮ ਪਾਉਂਟਾ ਸਾਹਿਬ ਉਹਨਾਂ ਹੀ ਨਿਸ਼ਚਿਤ ਕੀਤਾ ਸੀ। ਪੁਰਾਣੀ ਨਾਹਨ ਰਿਆਸਤ ਵਿੱਚ ਸਥਿਤ ਹਿਮਾਚਲ ਪ੍ਰਦੇਸ਼ ਵਿੱਚ ਜਮਨਾ ਨਦੀ ਦੇ ਕੰਢੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ 4 ਸਾਲ ਤੋਂ ਵੀ ਵੱਧ ਸਮਾਂ ਇੱਥੇ ਰਹੇ। ਪਾਉਂਟਾ ਸਾਹਿਬ ਵਿੱਚ ਰਹਿੰਦਿਆਂ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੱਤਵੇਂ ਗੁਰੂ ਗੁਰੂ ਹਰ ਰਾਏ ਜੀ ਦੇ ਵੱਡੇ ਸਪੁੱਤਰ ਬਾਬਾ ਰਾਮ ਰਾਏ, ਜੋ ਜਮਨਾ ਦੇ ਦੂਜੇ ਕੰਢੇ ਦੇਹਰਾਦੂਨ ਵਿੱਚ ਵਸਦੇ ਸਨ, ਉਹਨਾਂ ਨਾਲ ਬੜੀ ਹਿਰਦੇ ਸਪਰਸ਼ੀ ਭੇਟ ਹੋਈ। ਬਾਬਾ ਰਾਮ ਰਾਏ, ਜਿਨ੍ਹਾਂ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਤੁਕ ਬਦਲ ਦਿੱਤੀ ਸੀ ਤੇ ਇਸ ਘੋਰ ਅਵਗਿਆ ਕਾਰਨ ਗੁਰੂ ਹਰ ਰਾਏ ਸਾਹਿਬ ਨੇ ਰਾਮ ਰਾਏ ਨੂੰ ਗੁਰਗੱਦੀ ਤੋਂ ਵੰਚਿਤ ਕਰ ਦਿੱਤਾ ਸੀ। ਇਉਂ ਬਾਬਾ ਰਾਮ ਰਾਏ ਸਿੱਖੀ ਧਰਮ ਦੀ ਮੁੱਖ ਧਾਰਾ ਤੋਂ ਟੁੱਟ ਗਏ। ਪਰੰਤੂ ਬਾਬਾ ਰਾਮ ਰਾਏ ਬੜੇ ਕੁਸ਼ਲ ਪੁਰਸ਼ ਸੀ ਤੇ ਉਹਨਾਂ ਨੇ ਰਿੱਧੀਆਂ ਸਿੱਧੀਆਂ ਵੀ ਹਾਸਲ ਕੀਤੀਆਂ ਹੋਈਆਂ ਸਨ। ਉਹਨਾਂ ਦੀ ਚੰਗੀ ਤਕੜੀ ਆਪਣੀ ਸਿੱਖੀ ਸੇਵਕੀ ਸੀ ਉਸ ਸਮੇਂ। ਔਰੰਗਜ਼ੇਬ ਬਾਬਾ ਰਾਮ ਰਾਏ ਦੇ ਪ੍ਰਸ਼ੰਸਕਾਂ ਵਿੱਚੋਂ ਸੀ ਤੇ ਉਸਨੇ ਉਹਨਾਂ ਨੂੰ ਦੇਹਰਾਦੂਨ ਵਿੱਚ ਇੱਕ ਵੱਡੀ ਸਾਰੀ ਜਾਗੀਰ ਦੇ ਦਿੱਤੀ। ਬਾਬਾ ਰਾਮ ਰਾਏ ਨੇ ਔਰੰਗਜ਼ੇਬ ਵੱਲੋਂ ਦਿੱਤੀ ਜਾਗੀਰ ਤੇ ਹੀ ਡੇਰਾ ਪਾ ਲਿਆ। ਕੁਝ ਸਮੇਂ ਵਿੱਚ ਦੂਨ ਦੀ ਵਸੋਂ ਬਹੁਤ ਹੋ ਗਈ। ਗੁਰੂ ਸੰਤਾਨ ਤੇ ਕਰਾਮਤੀ ਪ੍ਰਸਿੱਧ ਹੋਣ ਕਾਰਨ ਪਹਾੜੀ ਰਾਜਿਆਂ ਵਿੱਚ ਪੂਜਿਆ ਵੀ ਜਾਣ ਲੱਗ ਪਿਆ। ਔਰੰਗਜ਼ੇਬ ਨਾਲ ਚੰਗੀ ਮੁਲਾਕਾਤ ਹੋਣ ਕਾਰਨ ਕਈ ਰਾਜਿਆਂ ਨੂੰ ਖਿਰਾਜ ਦੀਆਂ ਮੁਆਫੀਆਂ ਅਤੇ ਇਮਦਾਦ ਵੀ ਦਿਲਾਉਂਦੇ ਰਹੇ। ਇਸ ਕਾਰਨ ਉਹਨਾਂ ਰਾਜ ਦਰਬਾਰਾਂ ਵਿੱਚ ਜੋ ਗੁਰੂ ਕਰਕੇ ਭਾਵੇਂ ਨਾ ਹੀ ਪੂਜਦੇ, ਸ਼ਕਤੀਸ਼ਾਲੀ ਹੋਣ ਕਾਰਨ ਸਤਕਾਰ ਪਾਉਣ ਲੱਗ ਪਏ। ਪਰ ਬਹੁਤੀ ਦੇਰੀ ਇਹ ਬਣਿਆ ਨਾ ਰਹਿ ਸਕਿਆ।
ਇੱਕ ਤਾਂ ਔਰੰਗਜ਼ੇਬ ਦੇ ਦੱਖਣ ਚਲੇ ਜਾਣ ਕਾਰਨ ਬਹੁਤੇ ਪਹਾੜੀ ਰਾਜੇ ਸੁਤੰਤਰ ਹੋ ਗਏ ਤੇ ਦੂਜੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਹਨ ਪੁੱਜਣਾ ਸੁਣ ਕੇ ਪਹਾੜੀ ਰਾਜੇ ਰਾਮ ਰਾਏ ਕੋਲੋਂ ਹੁਣ ਸਗੋਂ ਪਿੱਛਾ ਛੁਡਾਉਣ ਦੀ ਹੀ ਸੋਚਣ ਲੱਗ ਪਏ। ਫਿਰ ਬਾਬਾ ਰਾਮ ਰਾਏ ਜੀ ਨੂੰ ਵੀ ਕੁਝ ਸੋਝੀ ਆਣੀ ਸ਼ੁਰੂ ਹੋਈ। ਉਹ ਸੁਣ ਚੁੱਕੇ ਸਨ ਕਿ ਬਾਬਾ ਧੀਰਮਲ ਨੂੰ ਤਸੀਹੇ ਦੇ ਕੇ ਰਣਥੰਭੌਰ ਦੇ ਕਿਲੇ ਵਿੱਚ ਮਾਰ ਦਿੱਤਾ ਗਿਆ ਹੈ। ਉਹਨਾਂ ਦੇ ਵੱਡੇ ਪੁੱਤਰ ਬਾਬਾ ਰਾਮਚੰਦ ਨੂੰ ਵੀ ਦਿੱਲੀ ਦੀ ਕੋਤਵਾਲੀ ਵਿੱਚ ਨਜ਼ਰਬੰਦੀ ਦੌਰਾਨ ਖਤਮ ਕਰ ਦਿੱਤਾ ਗਿਆ। ਬਾਬਾ ਰਾਮ ਰਾਏ ਜੀ ਨੂੰ ਵੀ ਇਹ ਵੀ ਸੁਝ ਆਈ ਕਿ ਜਿਨ੍ਹਾਂ ਮਸੰਦਾਂ ਦੇ ਸਹਾਰੇ ਉਹਨਾਂ ਨੇ ਆਪਣੀ ਗੱਦੀ ਕਾਇਮ ਰੱਖੀ ਸੀ, ਉਹ ਹੀ ਹੁਣ ਉਸ ਦੇ ਜਾਨ ਦੇ ਵੈਰੀ ਬਣ ਗਏ ਸਨ। ਮਸੰਦ ਰਾਮ ਰਾਏ ਜੀ ਦੇ ਪੱਲੇ ਕੁਝ ਨਹੀਂ ਪੈਣ ਦਿੰਦੇ ਸਨ। ਜਦੋਂ ਬਾਬਾ ਰਾਮ ਰਾਏ ਜੀ ਨੇ ਸੁਣਿਆ ਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਟਿਕਾਣੇ ਦੇ ਇਤਨੇ ਨੇੜੇ ਠਹਿਰੇ ਹੋਏ ਸਨ, ਤਾਂ ਉਹ ਆਪ ਦੇ ਦਰਸ਼ਨਾਂ ਲਈ ਉਤਸੁਕ ਹੋ ਗਏ। ਉਂਝ ਉਮਰ ਵਿੱਚ ਬੇਸ਼ੱਕ ਰਾਮ ਰਾਏ ਜੀ ਵੱਡੇ ਸਨ, ਪਰ ਰਿਸ਼ਤੇ ਵਿੱਚ ਗੁਰੂ ਜੀ ਉਸ ਦੇ ਚਾਚਾ ਜੀ ਸਨ। ਗੁਰੂ ਤੇਗ ਬਹਾਦਰ ਜੀ ਤੇ ਬਾਬਾ ਗੁਰਦਿੱਤਾ ਜੀ ਸੱਕੇ ਭਰਾ ਸਨ ਅਤੇ ਬਾਬਾ ਗੁਰਦਿੱਤਾ ਜੀ ਦੇ ਪੋਤਰੇ ਸਨ ਬਾਬਾ ਰਾਮ ਰਾਏ। ਗੁਰੂ ਤੇਗ ਬਹਾਦਰ ਜੀ ਦੇ ਸਪੁੱਤਰ ਸਨ ਗੁਰੂ ਗੋਬਿੰਦ ਸਿੰਘ ਜੀ। ਅਪ੍ਰੈਲ 1686 ਈਸਵੀ ਨੂੰ ਜਮਨਾ ਵਿਚਕਾਰ ਇਹ ਨਿਵੇਕਲੀ ਥਾਂ ਚੁਣਨ ਦਾ ਕਾਰਨ ਸੀ। ਗੱਲ ਗੁਪਤ ਰਹੇ। ਮਸੰਦਾਂ ਦਾ ਡਰ ਬਾਬਾ ਰਾਮ ਰਾਏ ਕਿ ਜਦੋਂ ਤੱਕ ਗੱਲ ਸਿਰੇ ਨਾ ਚੜੇ, ਉਸ ਦੀ ਸੂਹ ਨਾ ਨਿਕਲੇ। ਬਾਬਾ ਰਾਮ ਰਾਏ ਜੀ ਦੇਹਰਾਦੂਨ ਤੋਂ ਚਕਰਾਤਾ ਤੇ ਫਿਰ ਜਮਨਾ ਕਿਨਾਰੇ ਬੇੜੀ ਤੋਂ ਸਵਾਰ ਹੋ ਕੇ ਆਏ। ਗੁਰੂ ਜੀ ਵੀ ਬੇੜੀ ਤੇ ਸਵਾਰ ਹੋ ਕੇ ਅਗਾਂਹ ਵਧੇ। ਜਦ ਜਮਨਾ ਵਿਚਕਾਰ ਬੇੜੀਆਂ ਮਿਲੀਆਂ ਤਾਂ ਗੁਰੂ ਜੀ ਤੇ ਰਾਮ ਰਾਏ ਇੱਕੋ ਬੇੜੀ ਵਿੱਚ ਹੋ। ਬਾਬਾ ਰਾਮ ਰਾਏ ਜੋ ਗੁਰੂ ਸਾਹਿਬ ਨੂੰ ਪਹਿਲੀ ਵਾਰ ਮਿਲ ਰਹੇ ਸਨ, ਉਹਨਾਂ ਨੇ ਸਿਰ ਝੁਕਾਏ ਤੇ ਮਸੰਦਾਂ ਦੇ ਅਤਿਆਚਾਰ ਦੱਸੇ ਅਤੇ ਬੇਨਤੀ ਕੀਤੀ ਉਸ ਦੀ ਮ੍ਰਿਤਿੂ ਹੋ ਜਾਣ ਵੇਲੇ ਘਰ ਪਰਿਵਾਰ ਦੀ ਰੱਖਿਆ ਕਰਨੀ। ਦੋਹਾਂ ਵਿਚਾਲੇ ਬੜੀ ਲੰਮੀ ਤੇ ਸਨੇਹ ਪ੍ਰਾਪਤ ਵਾਰਤਾਲਾਪ ਹੋਈ। ਗੁਰੂ ਗੋਬਿੰਦ ਸਿੰਘ ਜੀ ਬਖਸ਼ਿਸ਼ ਦੇ ਘਰ ਆ ਕੇ ਪਿਛਲੀਆਂ ਭੁੱਲਾਂ ਉਹਨਾਂ ਦੀਆਂ ਬਖਸ਼ ਦਿੱਤੀਆਂ। ਸ਼ਹੀਦੀ ਬਿਲਾਸ ਦੇ ਸ਼ਬਦਾਂ ਵਿੱਚ ਇਸ ਵਾਰਤਾ ਦਾ ਇਉਂ ਬਿਉਰਾ ਮਿਲਦਾ ਹੈ। ਮਹਾਰਾਜ ਸੁਣ ਕੇ ਹੈਰਾਨ ਹੋਏ। ਅਗਲੇ ਸਾਲ ਜਦ ਰਾਮ ਰਾਏ ਜੀ ਨੂੰ ਮਸੰਦਾਂ ਨੇ ਹੀ ਰਜਾਈ ਵਿੱਚ ਘੁੱਟ ਕੇ ਮਾਰ ਦਿੱਤਾ ਤੇ ਫਿਰ ਅੱਗ ਲਾ ਦਿੱਤੀ, ਤਾਂ ਰਾਮ ਰਾਏ ਜੀ ਦੀ ਪਤਨੀ ਨੇ ਮਾਤਾ ਪੰਜਾਬ ਕੌਰ ਦੇ ਸੱਦੇ ਤੇ ਗੁਰੂ ਜੀ ਨੇ ਆਪ ਭੋਗ ਤੇ ਦੇਹਰਾਦੂਨ ਪੁੱਜੇ ਤੇ ਮਸੰਦਾਂ ਨੂੰ ਸਜ਼ਾਵਾਂ ਦਿੱਤੀਆਂ।
ਇੱਥੇ ਇੰਜ ਪ੍ਰਤੀਤ ਹੁੰਦਾ ਹੈ ਕਿ ਰਾਮ ਰਾਏ ਜੀ ਆਪਣਾ ਹਸ਼ਰ ਪ੍ਰਤੱਖ ਦੇਖ ਰਹੇ ਸਨ ਅਤੇ ਗੁਰੂ ਜੀ ਦੀ ਸਹਾਇਤਾ ਲੈਣ ਲਈ ਆਏ ਸਨ। ਜਮਨਾ ਕਿਨਾਰੇ ਇੱਕ ਹੋਰ ਅਸਚਰਜ ਘਟਨਾ ਵੀ ਹੋਈ, ਜੋ ਗੁਰੂ ਨਾਲ ਸਿੱਖੀ ਪਿਆਰ ਦੀ ਅਮਿਟ ਨਿਸ਼ਾਨੀ ਬਣ ਗਈ। ਗੁਰੂ ਹਰ ਰਾਏ ਜੀ ਦਾ ਹੁਕਮ ਸੀ ਕਿ ਕੋਈ ਸਿੱਖ ਰਾਮ ਰਾਏ ਦੇ ਮੱਥੇ ਨਾ ਲੱਗੇ। ਸਿੱਖਾਂ ਨੇ ਜਦ ਰਾਮ ਰਾਏ ਨੂੰ ਦੂਰੋਂ ਬੇੜੀ ਤੇ ਸਵਾਰ ਹੁੰਦੇ ਦੇਖਿਆ ਤਾਂ ਦਰਿਆ ਵੱਲ ਪਿੱਠ ਕਰਕੇ ਖੜੇ ਹੋ ਗਏ। ਇਸ ਤਰ੍ਹਾਂ ਕਰਨ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਖਸੀ ਸਰੂਪ ਵੱਲ ਬੇਸ਼ੱਕ ਪਿੱਠ ਹੋ ਗਈ, ਪਰ ਹੁਕਮਾਂ ਦਾ ਸਿੱਖਾਂ ਨੇ ਤਦ ਤੱਕ ਪਾਲਨ ਕੀਤਾ ਜਦ ਤੱਕ ਗੁਰੂ ਗੋਬਿੰਦ ਸਿੰਘ ਜੀ ਆਪ ਉਹਨਾਂ ਨੇ ਬਾਬਾ ਰਾਮ ਰਾਏ ਨੂੰ ਬਖਸ਼ ਨਾ ਦਿੱਤਾ।